Dainik Savera News ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਥਾਣਾ ਚੌਂਕ ਦੇ ਵਿੱਚ, ਜਿੱਥੇ ਕਿ BJP ਵਰਕਰਾਂ ਵੱਲੋਂ ਅੱਜ ਜਿਹੜਾ ਵਾ ਪੰਜਾਬ ਸਰਕਾਰ ਅਰਥੀ ਫੂਕ ਜਿਹੜਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਵਿਧਾਨ ਸਭਾ ਟਾਂਡਾ ਦੇ ਵਿੱਚ ਵੀ ਜਿਹੜਾ ਵਾ ਅੱਜ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ ਵਾ, ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਹੁਣ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਜਿਹੜੇ BJP ਦੇ ਆਗੂ ਤੇ ਵਰਕਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ।
ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਇੱਕ ਰੋਸ ਵਜੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ। ਇਸ ਦਾ ਜਿਹੜਾ ਮੇਨ ਕਾਰਨ ਸੀਗਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਆਮ ਲੋਕਾਂ ਲਈ, ਗਰੀਬ ਲੋਕਾਂ ਲਈ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ ਤੇ ਪੰਜਾਬ ਸਰਕਾਰ ਨੇ ਉਹ ਲੋਕਾਂ ਤੱਕ ਜਿਹੜੀਆਂ ਉਹ ਪੁੱਜਦੀਆਂ ਨਹੀਂ ਕੀਤੀਆਂ। ਇਸ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਇਹ ਫੈਸਲਾ ਕੀਤਾ ਕਿ ਆਪਾਂ CSC ਸੈਂਟਰਾਂ ਦੇ ਮਾਧਿਅਮ ਦੇ ਨਾਲ ਪਿੰਡਾਂ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਉਹ ਜਿਹੜੀਆਂ ਯੋਜਨਾਵਾਂ ਹੈ, ਭਾਵੇਂ ਉਹ ਕਿਸਾਨ ਨਿਧੀ ਦੀ ਗੱਲ ਹੈ, ਭਾਵੇਂ ਉਹ ਆਯੁਸ਼ਮਾਨ ਯੋਜਨਾ ਦੀ ਗੱਲ ਹੈ, ਸੁਕੰਨਿਆ ਸਮਰਿੱਧੀ ਯੋਜਨਾ ਦੀ ਗੱਲ ਹੈ, ਸੋ ਬਹੁਤ ਸਾਰੀਆਂ ਐਸੀਆਂ ਯੋਜਨਾਵਾਂ ਜਿਨ੍ਹਾਂ ਦਾ ਸਿੱਧਾ ਸਿੱਧਾ ਲਾਭ ਜਿਹੜਾ ਉਹ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਣਾ ਸੀਗਾ। ਸੋ ਭਾਜਪਾ ਨੇ ਇਹ ਸਾਰੀਆਂ ਯੋਜਨਾਵਾਂ ਦਾ ਲਾਭ ਆਮ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਫ੍ਰੀ ਕੈਂਪਾਂ ਦੀ ਯੋਜਨਾ ਬਣਾਈ ਔਰ ਪਿੰਡਾਂ ਦੇ ਵਿੱਚ ਕੈਂਪ ਲਗਾਉਣੇ ਸ਼ੁਰੂ ਕੀਤੇ, ਜਿਹਦੇ ਵਿੱਚ ਨਿਸ਼ੁਲਕ ਸਭ ਦੇ ਮੌਕੇ ਤੇ ਜਿਹੜੇ ਕਾਰਡ ਬਣਾਉਣੇ ਸ਼ੁਰੂ ਕੀਤੇ। ਇੱਕ ਸੇਵਾ ਦੇ ਮਾਧਿਅਮ ਦੇ ਨਾਲ ਜਿਹੜਾ ਭਾਜਪਾ ਦੇ ਕਾਰਜਕਰਤਾ ਨੇ, ਭਾਰਤੀ ਜਨਤਾ ਪਾਰਟੀ ਪੰਜਾਬ ਨੇ ਇਹ ਸੇਵਾ ਦਾ ਕਾਰਜ ਸ਼ੁਰੂ ਕੀਤਾ, ਪਰ ਪੰਜਾਬ ਦੀ ਸਰਕਾਰ ਨੂੰ ਇਹ ਚੰਗਾ ਨਹੀਂ ਲੱਗਿਆ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਸਹੂਲਤਾਂ ਕਿਉਂ ਮਿਲਣ ਲੱਗੀਆਂ। ਸੋ ਪੰਜਾਬ ਦੀ ਸਰਕਾਰ ਨੇ ਕੱਲ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੈਂਪ ਲੱਗੇ ਹੋਏ ਸੀਗੇ, ਉੱਥੇ ਜਾ ਕੇ ਉਹਨਾਂ ਕੈਂਪਾਂ ਨੂੰ ਪੁਲਿਸ ਦੇ ਮਾਧਿਅਮ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ ਉਹਨਾਂ ਨੂੰ ਬੰਦ ਕਰਾਇਆ। ਔਰ ਉੱਥੇ ਬੰਦ ਹੀ ਨਹੀਂ ਕਰਾਇਆ, ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ, ਸਾਡੇ ਭਾਜਪਾ ਦੇ ਕਾਰਜਕਰਤਾ ਨੂੰ ਥਾਣਿਆਂ 'ਚ ਲਿਜਾ ਕੇ ਬੰਦ ਕੀਤਾ। ਸੋ ਬਹੁਤ ਹੀ ਘਿਨਾਉਣੀ ਹਰਕਤ ਜਿਹੜੀ ਇਹ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਇਹਦੇ ਅਸੀਂ ਘੋਰ ਨਿੰਦਿਆ ਕਰਦੇ ਹਾਂ ਔਰ ਡਟ ਕੇ ਵਿਰੋਧ ਕਰਦੇ ਹਾਂ। ਔਰ ਇਹ ਅੱਜ ਅਸੀਂ ਸਾਰੇ ਕਾਰਜਕਰਤਾ ਨੇ ਰੋਸ਼ ਵਜੋਂ ਹਰ ਵਿਧਾਨ ਸਭਾ ਦੇ ਅੰਦਰ, ਜਿੱਥੇ ਅੱਜ ਉੜਮੜ ਟਾਂਡੇ ਦੇ ਵਿੱਚ ਅਸੀਂ ਭਗਵੰਤ ਮਾਨ ਦਾ, ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਉੱਥੇ ਹੀ ਅਸੀਂ ਸਾਰੀਆਂ ਪੰਜਾਬ ਦੀਆਂ 117 ਵਿਧਾਨ ਸਭਾ ਦੇ ਅੰਦਰ ਅੱਜ ਪੁਤਲੇ ਫੂਕ ਹੋ ਰਹੇ ਆ। ਲੋਕਾਂ ਦੇ ਵਿੱਚ ਰੋਸ ਹੈ, ਗਰੀਬ ਲੋਕਾਂ 'ਚ ਰੋਸ ਹੈ। ਆਮ ਆਦਮੀ ਪਾਰਟੀ ਨੇ ਜਿਹੜਾ ਇੱਕ ਘਿਨਾਉਣਾ ਕੰਮ ਕੀਤਾ, ਇਸ ਦਾ ਡਟ ਕੇ ਵਿਰੋਧ ਹੈ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਦੇ ਮਾਧਿਅਮ ਦੇ ਨਾਲ ਲੋਕਾਂ ਦੇ ਵਿੱਚ ਹਮੇਸ਼ਾ ਖੜੇ ਰਹਾਂਗੇ ਔਰ ਉਹਨਾਂ ਦੇ ਜਿਹੜੇ ਸੇਵਾ ਦੇ ਕੰਮ ਹੈ ਕਰਦੇ ਰਹਾਂਗੇ। ਪੰਜਾਬ ਦੀ ਸਰਕਾਰ ਸਾਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੇ, ਅਸੀਂ ਡਟ ਕੇ ਆਮ ਲੋਕਾਂ ਨਾਲ, ਗਰੀਬ ਲੋਕਾਂ ਨਾਲ ਖੜੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਅੱਜ ਅਸੀਂ ਜਿਸ ਤਰ੍ਹਾਂ ਪੰਜਾਬ ਦੀਆਂ 117 ਸੀਟਾਂ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਜਿਹੜਾ ਆ ਭਗਵੰਤ ਮਾਨ ਦਾ ਅਰਥੀ ਫੂਕ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ, ਸੋ ਅੱਜ ਅਸੀਂ ਉੜਮੁੜ ਕੰਸਟੀਚੁਐਂਸੀ ਦੇ ਵਿੱਚ ਵੀ ਜਿਹੜਾ ਥਾਣੇ ਵਾਲਾ ਚੌਂਕ ਆ, ਉੱਥੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਸਾਡੇ ਸਾਰੇ ਜਿੰਨੇ ਵੀ ਕਾਰਿਆਕਰਤਾ ਵਿਧਾਨ ਸਭਾ ਉੜਮੁੜ ਦੇ, ਉਹਨਾਂ ਨੇ ਫੂਕਿਆ। ਔਰ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਕੱਲ ਲੋਕਤੰਤਰ ਤੇ ਹਮਲਾ ਕੀਤਾ, ਸਾਡੇ ਜਿਹੜੇ ਵਰਕਰ ਆ, ਸਾਡੇ ਜਿਹੜੇ ਲੀਡਰ ਆ, ਉਹਨਾਂ ਦਾ ਦੋਸ਼ ਸੀ ਕਿ ਉਹ ਲੋਕਾਂ ਨੂੰ ਜਿਹੜੀਆਂ ਆ ਮੁਫਤ ਵਿੱਚ, ਫ੍ਰੀ ਵਿੱਚ ਜਿਹੜੀਆਂ ਸੈਂਟਰ ਸਰਕਾਰ ਦੀਆਂ ਸਹੂਲਤਾਂ ਆ, ਜਿਨ੍ਹਾਂ ਨੂੰ ਤੁਸੀਂ ਨਕਾਰਦੇ ਹੋ, ਉਹ ਪੰਜਾਬ ਦੇ ਹਰ ਲੋਕਾਂ ਤੱਕ, ਹਰ ਵਰਗ ਤੱਕ, ਕਿਸਾਨਾਂ ਤੱਕ, ਗਰੀਬਾਂ ਤੱਕ, ਛੋਟੇ ਦੁਕਾਨਦਾਰਾਂ ਤੱਕ, ਛੋਟੇ ਕਾਰੋਬਾਰੀਆਂ ਤੱਕ ਪਹੁੰਚਾਉਣਾ ਚਾਹੁੰਦੇ ਸੀ। ਪਰ ਤੁਸੀਂ ਕੱਲ BJP ਵਰਕਰਾਂ ਨਾਲ ਹੀ ਧੱਕਾ ਨਹੀਂ ਕੀਤਾ, ਤੁਸੀਂ ਪੰਜਾਬ ਦੀ ਜਨਤਾ ਨਾਲ, ਪੰਜਾਬ ਦੀ ਆਵਾਮ ਨਾਲ ਜਿਹੜਾ ਇਹ ਧੱਕਾ ਕੀਤਾ, ਜਿਹੜੀ ਪੰਜਾਬ ਦੀ BJP ਆ, ਉਹ ਕਦੀ ਵੀ ਬਰਦਾਸ਼ਤ ਨਹੀਂ ਕਰਦੀ। ਸੋ ਮੈਂ ਭਗਵੰਤ ਮਾਨ ਨੂੰ
ਦੇਖਦਾ।
ਅੱਜ ਦੇ ਇਹ ਜਿਹੜੇ ਅਰਥੀ ਫੂਕ ਮੁਜ਼ਾਹਰੇ ਨੇ, ਇਹ ਪੰਜਾਬ ਸਰਕਾਰ ਵੱਲੋਂ ਲੋਕ ਵਿਰੋਧੀ ਲਏ ਗਏ ਫੈਸਲੇ ਦੇ ਵਿਰੋਧ 'ਚ ਨੇ, ਕਿਉਂਕਿ BJP ਦੀਆਂ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ, ਚਾਹੇ ਉਹ ਕਿਸਾਨ ਨਿਧੀ ਦੇ ਕਾਰਡ ਜਿਹੜੇ ਰੋਕ ਰਹਿ ਗਏ ਨੇ, ਜਾਂ ਜਿਨ੍ਹਾਂ ਦੇ ਕੋਠਿਆਂ ਦੀਆਂ ਛੱਤਾਂ ਦਾ ਮਸਲਾ ਹੈ, ਜਾਂ ਹੋਰ 5 ਲੱਖ ਦਾ ਮੈਡੀਕਲ ਕਾਰਡ ਦਾ ਮਸਲਾ, ਪਾਰਟੀ ਵੱਲੋਂ ਸੇਵਾਦਾਰ ਆਪਕੇ ਦੁਆਰ ਦੇ ਕਾਰਜਕ੍ਰਮ ਦੇ ਤਹਿਤ ਪਿੰਡ ਪਿੰਡ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਅਣਗੌਲਿਆ ਕੀਤਾ ਇਹਨਾਂ ਸਕੀਮਾਂ ਤੋਂ, ਉਹ ਲਾਗੂ ਕਰਨ, ਉਹਨਾਂ ਨੂੰ ਰਾਹ ਪਹੁੰਚਾਉਣ ਲਈ ਕੈਂਪ ਲੱਗ ਰਹੇ ਸਨ। ਪੰਜਾਬ ਸਰਕਾਰ ਇਹ ਤੋਂ ਬੁਖਲਾ ਗਈ ਆ ਔਰ ਬੁਖਲਾ ਕੇ ਉਹਨਾਂ ਨੂੰ ਇਹ ਲੱਗਾ ਕਿ ਪਿੰਡਾਂ ਦੇ ਵਿੱਚ ਦਿਹਾਤੀ ਗਰੀਬ ਲੋਕਾਂ ਤੱਕ ਉਹਨਾਂ ਦੀਆਂ ਸਹੂਲਤਾਂ BJP ਦੇ ਵਰਕਰ ਪਹੁੰਚਾਉਣ ਲੱਗ ਪਏ ਨੇ। ਉਹਨੇ ਆਪਣੀ ਹੈਂਕੜਬਾਜ਼ੀ ਨੂੰ ਦਿਖਾਲਦਿਆਂ ਹੋਇਆ ਪੂਰੇ ਪੰਜਾਬ ਦੇ ਅੰਦਰ ਪੁਲਿਸ ਦੇ ਰਾਹੀਂ ਇਹਨਾਂ ਕੈਂਪਾਂ ਦਾ ਤੇ ਗਰੀਬ ਲੋਕਾਂ ਦੇ ਹੱਕਾਂ ਨੂੰ ਦਮਨ ਕਰਨ ਦਾ ਜਿਹੜਾ ਕੰਮ ਚਲਾਇਆ, ਇਹਦੇ ਵਿਰੋਧ ਵਿੱਚ ਅੱਜ ਸਾਰੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਕਰ ਰਹੇ ਨੇ। ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਮੈਂ ਉਹਨਾਂ ਚੋਂ ਆ ਜਿਨ੍ਹਾਂ ਨੇ ਅੱਗੇ ਵੀ 19-19 ਮਹੀਨਾ ਐਮਰਜੈਂਸੀ 'ਚ ਜੇਲ੍ਹਾਂ ਕੱਟੀਆਂ। ਅਸੀਂ ਤੇਰੇ ਤੋਂ ਡਰਦੇ ਡੁਰਦੇ ਹੈ ਨਹੀਂ, ਭੁਲੇਖੇ ਜਾਣਾ ਲਵੇ ਸਰਕਾਰ, ਕਿਉਂਕਿ ਤੁਸੀਂ ਨੱਸ ਭੱਜ ਕੇ ਰਲੀ ਹੋਈ ਪਾਰਟੀ ਆਮ ਪਾਰਟੀ ਹੈ, ਟੁੱਟ ਭੱਜ ਵਾਲੀ ਪਾਰਟੀ। ਮੈਨੂੰ ਕਹਿੰਦਾ ਕੋਈ ਇੱਧਰਲਾ ਕੋਈ ਉੱਧਰਲਾ, ਭਾਨਮਤੀ ਨੇ ਕੁਰਮਾ ਜੋੜਾ, ਕਹੀਂ ਕਾ ਈਟ ਤੋਂ ਕਹੀਂ ਕਾ ਰੋੜਾ। ਤੈਨੂੰ ਹੁਣ ਲੋਕਾਂ ਨੇ ਚੱਲਦੇ ਕਰਨਾ। ਲੋਕ ਹਿੱਤਾਂ ਦੇ ਖਿਲਾਫ ਨਾ ਚੱਲੋ, ਲੋਕ ਹਿੱਤਾਂ ਨੂੰ ਪੂਰਾ ਹੋਣ ਦਿਓ, ਲੋਕਾਂ ਦੀ ਸੇਵਾ ਹੋਣ ਦਿਓ। ਲੋਕਾਂ ਨੇ ਤੁਹਾਨੂੰ ਜਿਹਨਾਂ ਨੇ ਰਾਜ ਦਾ, ਉਹਨਾਂ ਨੇ ਤੁਹਾਡਾ ਰਾਜ ਪੁੱਠਾ ਕਰ ਦੇਣਾ। ਇੰਨੀ ਗੱਲ ਕਹਿੰਦਾ, ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜਿਹੜੇ ਆਪਣੇ ਪੁੱਠੇ ਹਥਕੰਡੇ ਆ ਨਾ, ਲੋਕਤੰਤਰ ਵਿਰੋਧੀ, ਲੋਕ ਵਿਰੋਧੀ, ਇਹਨਾਂ ਨੂੰ ਵਾਪਸ ਲਵੋ ਤੇ ਲੋਕਾਂ ਦਾ ਕੰਮਕਾਰ ਜਿਹੜਾ ਗਰੀਬਾਂ ਨੂੰ ਉਹਨਾਂ ਦਾ ਹੱਕ ਲੈਣ ਦੇਵੋ। ਧੰਨਵਾਦ, ਜੈ ਹਿੰਦ।
ਇਹ ਸਨ BJP ਆਗੂ, ਜਿਨ੍ਹਾਂ ਨੇ ਆਖਿਆ ਕਿ ਅਸੀਂ ਭਗਵੰਤ ਮਾਨ ਤੋਂ ਡਰਨ ਵਾਲੇ ਹੈ ਨਹੀਂ ਗੇ, ਭਾਵੇਂ ਸਾਡੇ ਗੋਲੀਆਂ ਮਾਰ ਦੇਵੇ, ਭਾਵੇਂ ਸਾਨੂੰ ਚੱਕ ਕੇ ਥਾਣੇ 'ਚ ਪਾ ਦਈਏ, ਅਸੀਂ ਤਾਂ ਬਿਲਕੁਲ ਹੀ ਨਿਰਪੱਖ, ਡਰਨ ਵਾਲੇ ਹੈ ਨਹੀਂ ਤੇਰੇ ਤੋਂ। ਤੇ ਨਾਲ ਹੀ ਉਹਨਾਂ ਨੇ ਕਿਹਾ ਭਾਵੇਂ ਸਾਨੂੰ ਥਾਣਿਆਂ ਦੇ ਵਿੱਚ ਧਕੇਲ ਦਿੱਤਾ ਜਾਵੇ। ਤੁਸੀਂ ਵੇਖ ਰਹੇ ਹੋ Dainik Savera, ਮੈਂ ਅਰਜੁਨ ਜੈਨ, ਟਾਂਡਾ ਅੜਮੜ। Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਆ ਥਾਣਾ ਚੌਂਕ ਦੇ ਵਿੱਚ, ਜਿੱਥੇ ਕਿ BJP ਵਰਕਰਾਂ ਵੱਲੋਂ ਅੱਜ ਜਿਹੜਾ ਵਾ ਪੰਜਾਬ ਸਰਕਾਰ ਅਰਥੀ ਫੂਕ ਜਿਹੜਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਵਿਧਾਨ ਸਭਾ ਟਾਂਡਾ ਦੇ ਵਿੱਚ ਵੀ ਜਿਹੜਾ ਵਾ ਅੱਜ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ ਵਾ, ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਹੁਣ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਜਿਹੜੇ BJP ਦੇ ਆਗੂ ਤੇ ਵਰਕਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ।
ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਇੱਕ ਰੋਸ ਵਜੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ। ਇਸ ਦਾ ਜਿਹੜਾ ਮੇਨ ਕਾਰਨ ਸੀਗਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਆਮ ਲੋਕਾਂ ਲਈ, ਗਰੀਬ ਲੋਕਾਂ ਲਈ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ ਤੇ ਪੰਜਾਬ ਸਰਕਾਰ ਨੇ ਉਹ ਲੋਕਾਂ ਤੱਕ ਜਿਹੜੀਆਂ ਉਹ ਪੁੱਜਦੀਆਂ ਨਹੀਂ ਕੀਤੀਆਂ। ਇਸ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਇਹ ਫੈਸਲਾ ਕੀਤਾ ਕਿ ਆਪਾਂ CSC ਸੈਂਟਰਾਂ ਦੇ ਮਾਧਿਅਮ ਦੇ ਨਾਲ ਪਿੰਡਾਂ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਉਹ ਜਿਹੜੀਆਂ ਯੋਜਨਾਵਾਂ ਹੈ, ਭਾਵੇਂ ਉਹ ਕਿਸਾਨ ਨਿਧੀ ਦੀ ਗੱਲ ਹੈ, ਭਾਵੇਂ ਉਹ ਆਯੁਸ਼ਮਾਨ ਯੋਜਨਾ ਦੀ ਗੱਲ ਹੈ, ਸੁਕੰਨਿਆ ਸਮਰਿੱਧੀ ਯੋਜਨਾ ਦੀ ਗੱਲ ਹੈ, ਸੋ ਬਹੁਤ ਸਾਰੀਆਂ ਐਸੀਆਂ ਯੋਜਨਾਵਾਂ ਜਿਨ੍ਹਾਂ ਦਾ ਸਿੱਧਾ ਸਿੱਧਾ ਲਾਭ ਜਿਹੜਾ ਉਹ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਣਾ ਸੀਗਾ। ਸੋ ਭਾਜਪਾ ਨੇ ਇਹ ਸਾਰੀਆਂ ਯੋਜਨਾਵਾਂ ਦਾ ਲਾਭ ਆਮ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਫ੍ਰੀ ਕੈਂਪਾਂ ਦੀ ਯੋਜਨਾ ਬਣਾਈ ਔਰ ਪਿੰਡਾਂ ਦੇ ਵਿੱਚ ਕੈਂਪ ਲਗਾਉਣੇ ਸ਼ੁਰੂ ਕੀਤੇ, ਜਿਹਦੇ ਵਿੱਚ ਨਿਸ਼ੁਲਕ ਸਭ ਦੇ ਮੌਕੇ ਤੇ ਜਿਹੜੇ ਕਾਰਡ ਬਣਾਉਣੇ ਸ਼ੁਰੂ ਕੀਤੇ। ਇੱਕ ਸੇਵਾ ਦੇ ਮਾਧਿਅਮ ਦੇ ਨਾਲ ਜਿਹੜਾ ਭਾਜਪਾ ਦੇ ਕਾਰਜਕਰਤਾ ਨੇ, ਭਾਰਤੀ ਜਨਤਾ ਪਾਰਟੀ ਪੰਜਾਬ ਨੇ ਇਹ ਸੇਵਾ ਦਾ ਕਾਰਜ ਸ਼ੁਰੂ ਕੀਤਾ। ਪਰ ਪੰਜਾਬ ਦੀ ਸਰਕਾਰ ਨੂੰ ਇਹ ਚੰਗਾ ਨਹੀਂ ਲੱਗਿਆ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਸਹੂਲਤਾਂ ਕਿਉਂ ਮਿਲਣ ਲੱਗੀਆਂ। ਸੋ ਪੰਜਾਬ ਦੀ ਸਰਕਾਰ ਨੇ ਕੱਲ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੈਂਪ ਲੱਗੇ ਹੋਏ ਸੀਗੇ, ਉੱਥੇ ਜਾ ਕੇ ਉਹਨਾਂ ਕੈਂਪਾਂ ਨੂੰ ਪੁਲਿਸ ਦੇ ਮਾਧਿਅਮ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ ਉਹਨਾਂ ਨੂੰ ਬੰਦ ਕਰਾਇਆ। ਔਰ ਉੱਥੇ ਬੰਦ ਹੀ ਨਹੀਂ ਕਰਾਇਆ, ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ, ਸਾਡੇ ਭਾਜਪਾ ਦੇ ਕਾਰਜਕਰਤਾ ਨੂੰ ਥਾਣਿਆਂ 'ਚ ਲਿਜਾ ਕੇ ਬੰਦ ਕੀਤਾ। ਸੋ ਬਹੁਤ ਹੀ ਘਿਨਾਉਣੀ ਹਰਕਤ ਜਿਹੜੀ ਇਹ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਇਹਦੇ ਅਸੀਂ ਘੋਰ ਨਿੰਦਿਆ ਕਰਦੇ ਹਾਂ ਔਰ ਡਟ ਕੇ ਵਿਰੋਧ ਕਰਦੇ ਹਾਂ। ਔਰ ਇਹ ਅੱਜ ਅਸੀਂ ਸਾਰੇ ਕਾਰਜਕਰਤਾ ਨੇ ਰੋਸ ਵਜੋਂ ਹਰ ਵਿਧਾਨ ਸਭਾ ਦੇ ਅੰਦਰ, ਜਿੱਥੇ ਅੱਜ ਉੜਮੜ ਟਾਂਡੇ ਦੇ ਵਿੱਚ ਅਸੀਂ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਉੱਥੇ ਹੀ ਅਸੀਂ ਸਾਰੀਆਂ ਪੰਜਾਬ ਦੀਆਂ 117 ਵਿਧਾਨ ਸਭਾ ਦੇ ਅੰਦਰ ਅੱਜ ਪੁਤਲੇ ਫੂਕ ਹੋ ਰਿਹਾ। ਲੋਕਾਂ ਦੇ ਵਿੱਚ ਰੋਸ ਹੈ, ਗਰੀਬ ਲੋਕਾਂ 'ਚ ਰੋਸ ਹੈ। ਆਮ ਆਦਮੀ ਪਾਰਟੀ ਨੇ ਜਿਹੜਾ ਇੱਕ ਘਿਨਾਉਣਾ ਕੰਮ ਕੀਤਾ, ਇਸ ਦਾ ਡਟ ਕੇ ਵਿਰੋਧ ਹੈ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਦੇ ਮਾਧਿਅਮ ਦੇ ਨਾਲ ਲੋਕਾਂ ਦੇ ਵਿੱਚ ਹਮੇਸ਼ਾ ਖੜੇ ਰਹਾਂਗੇ ਔਰ ਉਹਨਾਂ ਦੇ ਜਿਹੜੇ ਸੇਵਾ ਦੇ ਕੰਮ ਹੈ ਕਰਦੇ ਰਹਾਂਗੇ। ਪੰਜਾਬ ਦੀ ਸਰਕਾਰ ਸਾਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੇ, ਅਸੀਂ ਡਟ ਕੇ ਆਮ ਲੋਕਾਂ ਨਾਲ, ਗਰੀਬ ਲੋਕਾਂ ਨਾਲ ਖੜੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਅੱਜ ਅਸੀਂ ਜਿਸ ਤਰ੍ਹਾਂ ਪੰਜਾਬ ਦੀਆਂ 117 ਸੀਟਾਂ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਜਿਹੜਾ ਆ ਭਗਵੰਤ ਮਾਨ ਦਾ ਅਰਥੀ ਫੂਕ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ। ਸੋ ਅੱਜ ਅਸੀਂ ਉੜਮੜ ਕੰਸਟੀਚੁਐਂਸੀ ਦੇ ਵਿੱਚ ਵੀ ਜਿਹੜਾ ਥਾਣੇ ਵਾਲਾ ਚੌਂਕ ਆ, ਉੱਥੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਸਾਡੇ ਸਾਰੇ ਜਿੰਨੇ ਵੀ ਕਾਰਿਆਕਰਤਾ ਵਿਧਾਨ ਸਭਾ ਉੜਮੜ ਦੇ, ਉਹਨਾਂ ਨੇ ਫੂਕਿਆ। ਔਰ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਕੱਲ ਲੋਕਤੰਤਰ ਤੇ ਹਮਲਾ ਕੀਤਾ, ਸਾਡੇ ਜਿਹੜੇ ਵਰਕਰ ਆ, ਸਾਡੇ ਜਿਹੜੇ ਲੀਡਰ ਆ, ਉਹਨਾਂ ਦਾ ਦੋਸ਼ ਸੀ ਕਿ ਉਹ ਲੋਕਾਂ ਨੂੰ ਜਿਹੜੀਆਂ ਆ ਮੁਫਤ ਵਿੱਚ, ਫ੍ਰੀ ਵਿੱਚ ਜਿਹੜੀਆਂ ਸੈਂਟਰ ਸਰਕਾਰ ਦੀਆਂ ਸਹੂਲਤਾਂ ਆ, ਜਿਨ੍ਹਾਂ ਨੂੰ ਤੁਸੀਂ ਨਕਾਰਦੇ ਹੋ, ਉਹ ਪੰਜਾਬ ਦੇ ਹਰ ਲੋਕਾਂ ਤੱਕ, ਹਰ ਵਰਗ ਤੱਕ, ਕਿਸਾਨਾਂ ਤੱਕ, ਗਰੀਬਾਂ ਤੱਕ, ਛੋਟੇ ਦੁਕਾਨਦਾਰਾਂ ਤੱਕ, ਛੋਟੇ ਕਾਰੋਬਾਰੀਆਂ ਤੱਕ ਪਹੁੰਚਾਉਣਾ ਚਾਹੁੰਦੇ ਸੀ। ਪਰ ਤੁਸੀਂ ਕੱਲ BJP ਵਰਕਰਾਂ ਨਾਲ ਹੀ ਧੱਕਾ ਨਹੀਂ ਕੀਤਾ, ਤੁਸੀਂ ਪੰਜਾਬ ਦੀ ਜਨਤਾ ਨਾਲ, ਪੰਜਾਬ ਦੀ ਆਵਾਮ ਨਾਲ ਜਿਹੜਾ ਇਹ ਧੱਕਾ ਕੀਤਾ, ਜਿਹੜੀ ਪੰਜਾਬ ਦੀ BJP ਆ, ਉਹ ਕਦੀ ਵੀ ਬਰਦਾਸ਼ਤ ਨਹੀਂ ਕਰਦੀ। ਸੋ ਮੈਂ ਭਗਵੰਤ ਮਾਨ ਨੂੰ
ਅੱਜ ਦੇ ਇਹ ਜਿਹੜੇ ਅਰਥੀ ਫੂਕ ਮੁਜ਼ਾਹਰੇ ਨੇ, ਇਹ ਪੰਜਾਬ ਸਰਕਾਰ ਵੱਲੋਂ ਲੋਕ ਵਿਰੋਧੀ ਲਏ ਗਏ ਫੈਸਲੇ ਦੇ ਵਿਰੋਧ ਚ ਨੇ, ਕਿਉਂਕਿ BJP ਦੀਆਂ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ, ਚਾਹੇ ਉਹ ਕਿਸਾਨ ਨਿਧੀ ਦੇ ਕਾਰਡ ਜਿਹੜੇ ਰੋਕ ਰਹਿ ਗਏ ਨੇ, ਜਾਂ ਜਿਨ੍ਹਾਂ ਦੇ ਕੋਠਿਆਂ ਦੀਆਂ ਛੱਤਾਂ ਦਾ ਮਸਲਾ ਹੈ, ਜਾਂ ਹੋਰ 5 ਲੱਖ ਦਾ ਮੈਡੀਕਲ ਕਾਰਡ ਦਾ ਮਸਲਾ, ਪਾਰਟੀ ਵੱਲੋਂ ਸੇਵਾਦਾਰ ਆਪਕੇ ਦੁਆਰ ਦੇ ਕਾਰਜਕ੍ਰਮ ਦੇ ਤਹਿਤ ਪਿੰਡ ਪਿੰਡ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਅਣਗੌਲਿਆਂ ਕੀਤਾ ਇਹਨਾਂ ਸਕੀਮਾਂ ਤੋਂ, ਉਹ ਲਾਗੂ ਕਰਨ, ਉਹਨਾਂ ਨੂੰ ਰਾਹ ਪਹੁੰਚਾਉਣ ਲਈ ਕੈਂਪ ਲੱਗ ਰਹੇ ਸਨ। ਪੰਜਾਬ ਸਰਕਾਰ ਇਹ ਤੋਂ ਬੁਖਲਾ ਗਈ ਆ ਔਰ ਬੁਖਲਾ ਕੇ ਉਹਨਾਂ ਨੂੰ ਇਹ ਲੱਗਾ ਕਿ ਪਿੰਡਾਂ ਦੇ ਵਿੱਚ ਦਿਹਾਤੀ ਗਰੀਬ ਲੋਕਾਂ ਤੱਕ ਉਹਨਾਂ ਦੀਆਂ ਸਹੂਲਤਾਂ BJP ਦੇ ਵਰਕਰ ਪਹੁੰਚਾਉਣ ਲੱਗ ਪਏ ਨੇ। ਉਹਨੇ ਆਪਣੀ ਹੈਂਕੜਬਾਜ਼ੀ ਨੂੰ ਦਿਖਾਲਦਿਆਂ ਹੋਇਆ ਪੂਰੇ ਪੰਜਾਬ ਦੇ ਅੰਦਰ ਪੁਲਿਸ ਦੇ ਰਾਹੀਂ ਇਹਨਾਂ ਕੈਂਪਾਂ ਦਾ ਤੇ ਗਰੀਬ ਲੋਕਾਂ ਦੇ ਹੱਕਾਂ ਨੂੰ ਦਮਨ ਕਰਨ ਦਾ ਜਿਹੜਾ ਕੰਮ ਚਲਾਇਆ, ਇਹਦੇ ਵਿਰੋਧ ਵਿੱਚ ਅੱਜ ਸਾਰੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਕਰ ਰਹੇ ਨੇ। ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਮੈਂ ਉਹਨਾਂ ਚੋਂ ਆ ਜਿਨ੍ਹਾਂ ਨੇ ਅੱਗੇ ਵੀ 19-19 ਮਹੀਨਾ ਐਮਰਜੈਂਸੀ 'ਚ ਜੇਲ੍ਹਾਂ ਕੱਟੀਆਂ। ਅਸੀਂ ਤੇਰੇ ਤੋਂ ਡਰਦੇ ਡੁਰਦੇ ਹੈ ਨਹੀਂ, ਭੁਲੇਖੇ 'ਚ ਨਾ ਰਵੇ ਸਰਕਾਰ, ਕਿਉਂਕਿ ਤੁਸੀਂ ਨੱਸ ਭੱਜ ਕੇ ਰਲੀ ਹੋਈ ਪਾਰਟੀ ਆਮ ਪਾਰਟੀ ਆ, ਟੁੱਟ ਭੱਜ ਵਾਲੀ ਪਾਰਟੀ। ਮੈਨੂੰ ਕਹਿੰਦਾ ਕੋਈ ਇੱਧਰਲਾ ਕੋਈ ਉੱਧਰਲਾ, ਭਾਨਮਤੀ ਨੇ ਕੁਰਮਾ ਜੋੜਾ, ਕਹੀਂ ਕਾ ਈਟ ਤੋਂ ਕਹੀਂ ਕਾ ਰੋੜਾ। ਤੈਨੂੰ ਹੁਣ ਲੋਕਾਂ ਨੇ ਚੱਲਦੇ ਕਰਨਾ। ਲੋਕ ਹਿੱਤਾਂ ਦੇ ਖਿਲਾਫ ਨਾ ਚੱਲੋ, ਲੋਕ ਹਿੱਤਾਂ ਨੂੰ ਪੂਰਾ ਹੋਣ ਦਿਓ, ਲੋਕਾਂ ਦੀ ਸੇਵਾ ਹੋਣ ਦਿਓ। ਲੋਕਾਂ ਨੇ ਤੁਹਾਨੂੰ ਜਿਹਨਾਂ ਨੇ ਰਾਜ ਦਾ, ਉਹਨਾਂ ਨੇ ਤੁਹਾਡਾ ਰਾਜ ਪੁੱਠਾ ਕਰ ਦੇਣਾ। ਇੰਨੀ ਗੱਲ ਕਹਿੰਦਾ, ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜਿਹੜੇ ਆਪਣੇ ਪੁੱਠੇ ਹਥਕੰਡੇ ਆ ਨਾ, ਲੋਕਤੰਤਰ ਵਿਰੋਧੀ, ਲੋਕ ਵਿਰੋਧੀ, ਇਹਨਾਂ ਨੂੰ ਵਾਪਸ ਲਵੋ ਤੇ ਲੋਕਾਂ ਦਾ ਕੰਮਕਾਰ ਜਿਹੜਾ ਗਰੀਬਾਂ ਨੂੰ ਉਹਨਾਂ ਦਾ ਹੱਕ ਲੈਣ ਦੇਵੋ। ਧੰਨਵਾਦ, ਜੈ ਹਿੰਦ।
ਇਹ ਸਨ BJP ਆਗੂ ਜਿਨ੍ਹਾਂ ਨੇ ਆਖਿਆ ਕਿ ਅਸੀਂ ਭਗਵੰਤ ਮਾਨ ਤੋਂ ਡਰਨ ਵਾਲੇ ਹੈ ਨਹੀਂ ਗੇ, ਭਾਵੇਂ ਸਾਡੇ ਗੋਲੀਆਂ ਮਾਰ ਦੇਵੇ, ਭਾਵੇਂ ਸਾਨੂੰ ਚੱਕ ਕੇ ਥਾਣੇ 'ਚ ਪਾ ਦਈਏ, ਅਸੀਂ ਤਾਂ ਬਿਲਕੁਲ ਹੀ ਨਿਰਪੱਖ, ਡਰਨ ਵਾਲੇ ਹੈ ਨਹੀਂ ਤੇਰੇ ਤੋਂ। ਤੇ ਨਾਲ ਹੀ ਉਹਨਾਂ ਨੇ ਕਿਹਾ ਭਾਵੇਂ ਸਾਨੂੰ ਥਾਣਿਆਂ ਦੇ ਵਿੱਚ ਧਕੇਲ ਦਿੱਤਾ ਜਾਵੇ। ਤੁਸੀਂ ਵੇਖ ਰਹੇ ਹੋ Dainik Savera, ਮੈਂ ਅਰਜੁਨ ਜੈਨ, ਟਾਂਡਾ ਅੜਮੜ।